ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਵਲੌਗ ਦੇ ਵਿੱਚ। ਤੇ ਇਹਨਾਂ ਦੀ ਤਿਆਰੀ ਹੋ ਗਈ ਸਕੂਲ ਦੀ, ਬੂਟ ਇਹਨਾਂ ਨੂੰ ਕਿਹਾ ਅੱਜ ਆਪੇ ਪਾਓ, ਆਵੇ ਪਾਈ ਜਾਂਦੀਆਂ ਨੇ।
ਪਤਾ ਨਹੀਂ ਕਿਹੜਾ ਕੋਈ ਫਿਰ ਇੱਥੋਂ
ਇਹਨੇ ਵੀ ਪਾ ਲਏ, ਇਹ ਵੀ ਪਾਈ ਜਾਂਦੀਆਂ।
ਇਹ ਕੱਲ ਲਈ ਸੀ ਨੇ ਬਿੰਦਰ ਵੱਡਾ ਜਦੋਂ ਟਰਾਲੀ ਲੈ ਕੇ
ਤੇ ਅੱਜ ਹੋ ਗਈ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ।
ਚਾਚੇ ਦੀ ਕਿੱਧਰ ਗਏ ਨੇ?
ਹੋਵੇ ਪਾਣੀ ਪੂਣੀ ਭਰ ਕੇ ਰੱਖਤਾ ਵਾ। ਝੋਨੇ ਦੀ ਟਰਾਲੀ ਜਿਹੜੀ ਕੱਲ੍ਹ ਵੱਢਦੀ ਸੀ ਮਸ਼ੀਨ, ਉਹ ਆ ਖੜੀ ਆ, ਸਾਡੀ ਮਿੱਟੀ ਥੱਲੇ ਨੱਪੀ ਗਿਆ ਹੋਵੇ।
ਚੱਲੇ ਸੀ।
ਤੇ ਰੋਟੀ ਬਣਦੀ ਵੀ ਇਹਨਾਂ ਦੀ, ਤੇ ਫਿਰ ਇਹਨਾਂ ਨੂੰ ਛੱਡ ਕੇ ਆਉਨੇ ਆ, ਚੱਲਦੇ ਆ ਜੋਰਾ ਆਵੇ।
ਉਹਨਾਂ ਨੇ ਲਿਆਣਾ ਸੀ ਤੇ ਲੈ ਗਿਆ।
ਤੇ ਟਾਈਮ ਹੋ ਗਿਆ ਵਾ ਹੁਣ ਅੱਠ, ਸੱਤ ਵੱਜ ਕੇ ਪੰਤਾਲੀ ਮਿੰਟ ਪੂਰੇ ਹੋ ਗਏ। ਚਲੋ ਚਲੀਏ, ਆ ਜਾਓ, ਪੂਰਾ ਟਾਈਮ ਹੋ ਗਿਆ, ਚਲੀਏ।
ਇੱਥੋਂ ਖੜ ਕੇ ਵੇਖ ਲਓ, ਕੋਈ ਨਹੀਂ ਆਈ।
ਵੈਨ ਉਹ ਹੋਇਆ ਆ ਕੇ ਖੜ ਵੀ ਗਈ। ਅੱਜ ਅਸੀਂ ਹੋ ਗਏ ਲੇਟ ਰੋਟੀ ਕਰਕੇ। ਆਇਆ ਭੱਜ ਕੇ, ਭੱਜ ਕੇ ਆਇਆ, ਭੱਜ ਕੇ। ਚਲੋ ਚਲੋ ਜੀ, ਉਹ ਵੇ ਪਰੀ ਰਹਿ ਗਈ ਚੜਨ ਵਾਲੀ, ਅਭੀ ਤਾਂ ਚੜ ਗਈ, ਉਹ ਗਈਆਂ। ਚੱਲ ਵੀ ਜਰੋਇਆ, ਆਪਾਂ ਵੀ ਚੱਲੀਏ। ਇਹ ਕਾਦੀ ਆ? ਕੱਲ ਵੱਢਿਆ ਗਿਆ ਝੋਨਾ ਆ ਵੀ ਚਾਚੇ ਕੇ। ਤੇ ਚਲੋ ਵੀ ਚੱਲੀਏ। ਲਓ ਵੀ ਆਪਾਂ ਲਸਣ ਦਿੱਤਾ ਕੱਢ ਤੇ ਸ਼ੁਰੂ ਕਰ ਦਿੱਤਾ, ਭੋਰਨਾ ਸ਼ੁਰੂ ਕਰ ਦਿੱਤਾ। ਆ ਵੀ ਬੀਜ ਬਣਦਾ ਪਿਆ ਇੱਦਾਂ। ਅੱਜ ਆ ਸਾਰਾ ਦੇਖੋ ਹੁੰਦਾ ਕਿ ਨਹੀਂ। ਅਜੇ ਤੱਕ ਤਾਂ ਫੋਨ ਫਾਨ ਆਇਆ ਨਹੀਂ ਕੰਮ ਦਾ, ਤੇ ਦੇਖਦੇ ਹਾਂ ਕੀ ਬਣਦਾ। ਉਹਨਾਂ ਟਾਈਮ ਅੱਜ ਜਵਾਕ ਕਾਕੇ ਨੇ ਸਾਰਾ ਖਲਾਰਾ ਹੁੰਦਾ ਇੱਥੋਂ ਤੱਕ। ਧੁੱਪ ਲੱਗ ਗਈ ਤਾਂ ਉਦੋਂ ਬਾਅਦ ਜ਼ਿਆਦਾ ਵਧੀਆ ਹੋਊਗਾ ਭੋਰਨਾ। ਲਓ ਵੀ ਲਸਣ ਬਣਾਉਂਦੇ ਬਣਾਉਂਦੇ ਵੀਹ ਤੇ ਸ਼ਾਮ ਪੈ ਗਈ ਆ। ਟਾਈਮ ਟਾਈਮ ਹੋ ਗਿਆ ਵਾ ਕਿੰਨਾ ਟਾਈਮ ਵੇਖੀਏ ਪਹਿਲਾਂ ਤਾਂ ਕਿੰਨਾ ਹੋ ਗਿਆ। ਚਾਰ, ਸਵਾ ਚਾਰ ਦਾ ਟਾਈਮ ਹੋ ਗਿਆ। ਆਵੇ ਚਾਰ ਚੌਦਾਂ ਹੋ ਗਿਆ। ਤੇ ਆਵੇ ਵੀ ਬਣਾਉਂਦੇ ਪਏ ਆ ਸਵੇਰ ਦੇ। ਉਹ ਪਿਆ ਵਾ ਉੱਥੇ, ਤੇ ਮਿੱਟੀ ਨੂੰ ਪਾਣੀ ਵੀ ਪਾਉਣਾ ਹੁਣ, ਹੋਰ ਇੱਕ ਘੰਟਾ ਕੁ ਲਾਉਣੇ ਇੱਥੇ ਤੇ ਫਿਰ ਜਾਣਾ ਕਿਸ਼ਨਪੁਰੇ ਵੀ। ਤੇ ਇਹ ਬੀਜ ਬਣਾ ਕੇ ਤੇ ਫਿਰ ਚੱਲਦੇ ਹਾਂ ਉਹ ਤੋਂ ਬਾਅਦ, ਠੀਕ ਹੈ। ਐਂ ਜਵਾਕ ਹੋ ਗਿਆ ਹੁਣ ਪੂਰੇ ਖੁਸ਼, ਲਿਆਤੀਆਂ ਚੀਜ਼ੀਆਂ, ਸਮਾਨ ਸਾਰਾ ਲੈ ਆਂਦਾ ਆ। ਇਹਨੂੰ ਵੀ ਲੈ ਕੇ ਗਏ ਨਾਲ, ਇਹਦੀ ਵੀ ਗੱਡੀ ਲਿਆਂਦੀ ਆਵੇ ਆ ਗੱਡੀ ਇੱਥੇ ਚੱਲਣੀ ਏਦਾਂ ਵੇਖੀ ਓਕੇ ਆ ਇਦਾਂ ਚੱਲਣੀ।
ਦੇ ਦਿਓ ਇੱਕ ਵਾਰੀ, ਰੱਖ ਦਿਓ, ਰੱਖ ਦਿਓ, ਫਿਰ ਚਲਾਉਣੇ ਆ। ਸਵੇਰੇ ਚਲਾਈ ਹੁਣ। ਹੁਣ ਖੇਡੋ ਤੁਸੀਂ ਇਸ ਟਾਈਮ। ਆਪਾਂ ਪਾਉਂਦੇ ਹਾਂ ਉਹ ਮਿੱਟੀ ਵਿੱਚ ਪਾਣੀ, ਠੀਕ ਹੈ। ਆਹ ਜਿਹੜਾ ਬਾਕੀ ਦਾ ਪਾਣੀ ਪਹਿਲਾਂ ਖਰਾਬ ਹੋਇਆ ਸਾਰਾ ਪਾ ਦਿੰਦੇ ਹਾਂ ਵਿੱਚ ਇਹਦੇ। ਇੱਧਰ ਕੀ ਬਣਦਾ ਵਾ? ਦਾਲ। ਹੂੰ ਚੱਲੀ ਜਾਂਦਾ। ਮੈਂ ਪਾਤਾ ਮਿੱਟੀ 'ਚ ਪਾਣੀ, ਇੱਕ ਬਾਲਟੀ ਹੋਰ ਪਾ ਦਿੰਦੇ ਹਾਂ ਤੇ ਸਹੀ ਹੈ। ਤੇ ਜਵਾਕਾਂ ਦਾ ਇੱਧਰ ਦੇਖੋ, ਗਲਤ ਗਲਤ ਫੂਡ ਆ ਵੇਖ ਲਓ, ਬੜਾ ਚਾਅ ਕੇ ਖਾਂਦੇ ਆ ਪਰ ਨਹੀਂ ਹਟਦੇ। ਉਹ ਕੁਰਕੁਰੇ ਲਈ ਫਿਰਦੀ ਆ, ਆਹ ਪਤਾ ਨਹੀਂ ਮੰਚੂਰ ਦੂਜੇ ਆ।
ਮਨਚੂਰੀਅਨ ਆਹ ਖਾਦਾ, ਇਹਦੇ ਬੜੀਆਂ ਮਿਰਚਾਂ ਲੱਗੀਆਂ ਨੇ।
ਆਹ ਵੇਖੋ, ਆਹ ਮਿਰਚਾਂ ਵਾਲੇ।
ਸਾਡੇ ਨਾਲ ਖਾ ਲੈਂਦੀ ਹਨਾ। ਆਹ ਵਾਲਾ ਖਾ ਖਾ ਕੇ ਮਾੜਿਆ ਮਾੜਿਆ ਖਾ ਕੇ ਮਾੜਿਆ।
ਸਾਰਾ ਜਿੰਨਾ ਖਰਾਬ ਜਿਹੜਾ ਸਮਾਨ ਇਹਨਾਂ ਖਾਣਾ ਹੁੰਦਾ। ਬੜਾ ਇਹਨਾਂ ਨੂੰ ਕਹੀਦਾ ਪਰ ਨਹੀਂ ਹਟਦੇ।
ਦੋਨੀ ਖੋਲ ਲਵਾਂ। ਜੋਲੋ ਚਿੱਟਾ
ਉਹ ਨਿੱਕੇ ਨਿੱਕੇ ਵੀ ਨਹੀਂ ਹਟਦੇ, ਉਹ ਨਿੱਕੇ ਨਿੱਕੇ ਟਿੱਡੇ ਜਿਹੇ।
ਤੂੰ ਹੀ ਹੈ ਮੇਰੀ ਇੱਕ ਫੁਲਕਾਰੀ।
ਲਓ ਵੀ ਅਗਲਾ ਦਿਨ ਆ ਗਿਆ, ਸੱਤ ਵੱਜ ਕੇ ਵੀਹ ਮਿੰਟ ਹੋ ਗਏ। ਅਵੀ ਦੀ ਤਿਆਰੀ ਸਕੂਲ ਦੀ ਹੋ ਗਈ ਹੈ ਤੇ ਵੇਖੀਏ ਟੂਟੀ ਆਈ ਕਿ ਨਹੀਂ। ਪਾਣੀ ਉਹਦੇ ਚੋਰ ਪਈ ਹੈ, ਸਾਰਾ ਸੁੱਕ ਗਿਆ ਮਿੱਟੀ 'ਚ ਤੇ ਟੂਟੀ ਵੇਖਨੇ ਆਈ ਕਿ ਨਹੀਂ ਅਜੇ। ਹਮ, ਨਹੀਂ ਨਹੀਂ ਛੱਡਦੀ ਤੇ ਫਿਰ ਚੱਲ ਪੈਣੀ। ਥੋੜ੍ਹਾ ਹੋਰ ਇਹਨੂੰ ਪਤਲਾ ਜਿਹਾ ਕਰਕੇ ਨਾ ਘੇਰਾ ਇਹਦਾ ਤੇ ਫਿਰ ਪਾਣੀ ਪਾਉਂਦੇ ਹਾਂ ਇਹਦੇ 'ਚ, ਠੀਕ ਹੈ। ਜਵਾਕਾਂ ਦੀ ਤਿਆਰੀ ਹੋ ਜਾਂਦੀ ਹੈ, ਇਹਨਾਂ ਨੂੰ ਸਕੂਲ ਸਕਾਲ ਛੱਡ ਕੇ ਤੇ ਫਿਰ ਕਰਦੇ ਹਾਂ ਕੰਮ ਆਪਦਾ। ਸੱਤ ਵੱਜ ਕੇ ਵੀਹ ਮਿੰਟ। ਪਾ ਲਓ ਆਪਦਾ ਸਮਾਨ ਜਿਹੜਾ ਸਾਰਾ ਪਾਉਣ ਵਾਲਾ, ਠੀਕ ਹੈ। ਹੂੰ
ਕੱਟ ਕੇ
ਇਹਨਾਂ ਨੂੰ ਇਹ ਬੂਟ ਵੀ ਨਹੀਂ ਪਾਉਣੇ ਆਉਂਦੇ, ਵੇਖ
ਇਹ ਬਾਲੇ ਆਂਦੇ ਨੇ
ਚਲੋ।
ਇਹਨੂੰ
ਓਏ ਓਏ, ਚਲੋ ਚਲੀਏ, ਚਲੋ ਚਲੀਏ।
ਮੇਰੇ ਸਿਰ ਮੇਰੇ ਸੁਣਾਣੇ ਬਹਿ ਗਈ ਏ।
ਇੱਕ ਤਾਂ ਗਈ ਹੋਈ ਬੂਟ ਬੂਟ ਪਾਉਣ ਦੀ ਮਾਰੀ ਉਧਰ ਚਲੀ ਗਈ ਹੁਣ। ਪਾਣੀ ਵੀ ਇੱਧਰ ਪਈ ਜਾਂਦਾ, ਉਧਰ ਵੀ ਪਾਣੀ ਪਾਤਾ ਮਿੱਟੀ 'ਚ ਵੀ। ਹੋਰ ਜਦੋਂ ਸੁੱਕ ਗਿਆ ਫਿਰ ਪਾ ਦੇਣਾ, ਉਹਨਾਂ ਚਿਰ ਭਰ ਭੁਰ ਕੇ ਰੱਖਦੇ ਆ ਇੱਥੇ। ਚਲੋ ਇਹਨੂੰ ਨਾਲ ਲੈ ਕੇ ਜਾਂਦੇ ਆ। ਅਵੀ ਨੂੰ ਜੱਸਾ, ਅਵੀ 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 ਨੂੰ ਅਵੀ ਨੂੰ ਸੱਦ ਕੇ ਲਿਆ ਜਾ।
ਚੱਪਲਾਂ ਲੈ ਆ ਮੈਂ ਪਾ ਦਵਾਂ ਇਹਨੂੰ ਚੱਪਲਾਂ, ਇਹਦੀ ਚੱਪਲਾਂ ਪਾ ਦਵਾਂ ਇਹਨੂੰ।
ਚੱਲਨੇ ਚੱਲਨੇ, ਰੁਕ ਜਾ, ਚੱਲਨੇ ਚੱਲਨੇ। ਹਾਂਜੀ
ਚੱਪਲਾਂ ਕਿਸ ਕੰਮ ਦੀਆਂ ਨੇ?
ਹਾਂ, ਬੈਗ ਬੈਗ ਉਹਨੂੰ ਪਤਾ ਵੀ ਜਾਣਾ। ਹਾਂ ਹਾਂ ਹਾਂ,
ਪਾਪਾ ਇਹਨੂੰ ਪਾ ਦੇ ਚੱਪਲਾਂ, ਆਹ ਆ ਚੱਪਲਾਂ ਸੈਂਡਲ ਪਾ ਦੇ ਸੈਂਡਲ।
ਚਲੋ ਜੀ, ਸਾਡੀ ਤਾਂ ਹੋ ਗਈ ਤਿਆਰੀ ਸਕੂਲ ਜਾਣ ਦੀ। ਚਲੋ ਚਲੀਏ, ਚਲੋ ਚਲੀਏ। ਪਾਣੀ ਬਦਲਣੀ। ਚੰਗਾ ਚੰਗਾ। ਹਾਂ, ਇੱਕ ਆਵੇ ਆਵੇ, ਨਿੱਕੇ ਨਿੱਕੇ ਜਵਾਕ ਸਵੇਰੇ ਸਵੇਰੇ ਟਾਈਮ ਨਾਲ ਤੁਰੇ ਫਿਰਦੇ। ਚਲੋ ਬੈਗ ਚੱਕੋ, ਬੂਟ ਬਾਟ ਤਾਂ ਪਾਇਆ ਛੇਤੀ।
ਬੂਟ ਤੁਸੀਂ ਪਾਏ, ਮੈਂ ਕਿਹਾ ਜਰਾਬਾਂ ਪਾ ਦੋ, ਮੈਂ ਬੂਟ ਪਾਉਣਾ ਉਹਨੂੰ ਵੀ।
ਜਰਾਬਾਂ ਆਪੇ ਪਾ।
ਜਰਾਬਾਂ ਪਾ, ਮੈਨੂੰ ਪਾਉਣੀਆਂ ਨਹੀਂ ਆਉਂਦੀਆਂ ਜੀ ਉਹਨੂੰ।
ਤੇ ਪਾਉਣੀਆਂ ਤਾਂ ਹੀ ਆਉਣੀਆਂ ਨੇ ਜਦੋਂ ਸਿੱਖੇ ਦੀ ਵੱਲ ਤਾਂ। ਲਓ ਵੀ ਅੱਜ ਅੱਜ ਇਹਨਾਂ ਦੇ ਸਕੂਲ ਹੋਣੀ ਆ ਸਫਾਈ ਦੀਵਾਲੀ ਦੀ, ਤੇ ਕੱਲ੍ਹ ਦੀਵੇ ਲਿਆ ਕੇ ਦੇ ਤੇ ਤੇ ਇੱਕ ਦੂਜੀਆਂ ਲੜੀਆਂ ਹੀ ਲਿਆ ਕੇ ਦੇ ਤੀਆਂ। ਤੇ ਪੇਰੈਂਟਸ ਮੀਟਿੰਗ ਵੀ ਆ ਸ਼ਾਇਦ, ਅਸੀਂ ਵੀ ਸਾਨੂੰ ਵੀ ਜਾਣਾ ਪਊਗਾ ਜੇ ਘਰੇ ਰਹੇ ਤਾਂ। ਤੇ ਕਾਹ ਤੋਂ ਤੇ ਫਿਰ ਜਾਵਾਂਗੇ, ਵੇਖਾਂਗੇ, ਜੇ ਘਰੇ ਹੋਏ ਤਾਂ ਫਿਰ ਜਾਵਾਂਗੇ, ਜੇ ਨਹੀਂ ਫਿਰ ਨਹੀਂ। ਚਲੋ ਗੱਡੀ ਆਉਣ ਵਾਲੀ ਆ, ਉਹ ਵੀ ਆਉਂਦੀ ਵੀ ਮਗਰ ਭੱਜੀ ਆ ਉਹ। ਚਲੋ ਅੱਜ ਹੈਗੀ ਆ ਸਤਾਰਾਂ ਤਰੀਕ, ਸਤਾਰਾਂ ਅਕਤੂਬਰ, ਤੇ ਇੱਕੀ ਦੀ ਦੀਵਾਲੀ ਆ, ਉਹਨੇ ਦਿਨ ਫਿਰ ਛੁੱਟੀਆਂ ਹੀ ਆ। ਚਲੋ ਵੀ ਤੁਹਾਡੀ ਵੀ ਗੱਡੀ ਆ ਗਈ ਓ ਵੇ। ਚਲੋ ਬਾਏ ਕਰ ਦੇ, ਬਾਏ ਕਰ ਦੇ। ਚਲੋ ਆਜੋ, ਆਜੋ ਚਲੀਏ, ਆਜੋ ਚਲੀਏ, ਚਲੋ ਚਲੀਏ। ਛੱਡਤਾ ਹੁਣ, ਰੋਜ਼ ਆਉਂਦਾ, ਹੁਣ ਇਹਨੂੰ ਆਦਤ ਪੈ ਗਈ ਹੁਣ ਇਸ ਮੌਕੇ ਨਾ ਆਪੇ ਹੀ ਖਿੱਚਣ ਖੁੱਚਣ ਲੱਗ ਜਾਂਦਾ ਬੈਗ ਤੇ ਰੌਲਾ ਪਾਉਣ ਲੱਗ ਜਾਂਦਾ ਵੀ ਚਲੀਏ ਹੁਣ ਟਾਈਮ ਹੋ ਗਿਆ ਸਾਡਾ, ਮੈਂ ਵੀ ਜਾਣ ਦਾ, ਚਲੀਏ ਹੁਣ ਘਰੇ। ਚਲੋ ਵੀ ਚਲੀਏ। ਵੀ ਜਿਵੇਂ ਜੋਰਾ ਹੁਣ ਪੂਰਾ ਸੂਰਜ ਵਾਂਗੂ ਪੱਕਣ ਲੱਗ ਗਿਆ ਚੰਗੀ ਤਰ੍ਹਾਂ, ਉੱਠ ਉੱਠ ਕੇ ਤੇ ਲੱਗ ਗਿਆ ਕੰਮ। ਆਪਾਂ ਵੀ ਚੱਕੀਏ ਆਹ ਲਸਣ ਤੇ ਲੈ ਚਲੀਏ ਬਾਹਰ।
ਇੱਥੇ ਬਹਿ ਜਾ, ਇੱਥੇ ਬਹਿ ਜਾ,
ਇੱਥੇ ਸਾਰੀਆਂ ਉਹ ਡਿੱਗ ਪੈਣੀਆਂ ਸਾਰੀਆਂ ਖੁਖੜੀਆਂ ਜਿਹੀਆਂ।
ਨਹੀਂ ਡਿੱਗਦੀਆਂ।
ਹੂੰ
ਇੱਥੇ ਬਹਿ ਜਾ ਦੋ ਮਿੰਟ ਕਰਨਾ ਤੇ ਫਿਰ ਉੱਥੇ ਚਲੇ ਜਾ। ਫਾਇਦਾ ਕਾਕਾ ਗਿਆ ਫੜ ਕੇ ਲਿਆਓ।
ਕਿੱਧਰ ਗਿਆ ਜ਼ੋਰੇ? ਆ ਵੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਚਾਹ ਲੈ ਲੈ ਪੁੱਤੂ।
ਆ ਜਾ, ਆ ਜਾ, ਆ ਜਾ, ਚਾਹ ਪੀ ਲੈ ਚਾਹ, ਆ ਜਾ ਓਏ, ਆ ਜਾ। ਲੋ ਵੀ ਆਪਾਂ ਵੀ ਸਵੇਰੇ ਸਵੇਰੇ ਕੰਮ ਸ਼ੁਰੂ ਕਰਤਾ ਵਾ,
ਇੰਨਾ ਦੁੱਧ ਨਹੀਂ, ਇੰਨੀ ਇੰਨੀ ਦੁੱਧ ਨਹੀਂ।
ਬਣਾਈਏ ਬੀ
ਜੱਗ ਲਿਆ, ਲੱਸੀ ਲੈ ਕੇ।
ਜੱਗ। ਚੱਕ ਜੱਗ, ਇਹ ਲੱਸੀ ਵਾਸਤੇ ਜੱਗ ਚੱਕ।
ਬਾਏ।
ਉਹ ਪਾਣੀ ਨਿਕਲਣ ਲੱਗ ਗਿਆ ਮਿੱਟੀ ਚੋਂ। ਤੇ ਬਣਾਈਏ ਪਹਿਲਾਂ, ਕਰੀਏ ਇਹ ਕੰਮ ਆਪਦਾ, ਫੇਰ ਵੇਖਦੇ ਆ ਬਾਕੀ ਸਿਸਟਮ, ਉਹ ਸਿਸਟਮ। ਲਓ ਜੀ, ਅਸੀਂ ਆਏ ਸੀ ਸਕੂਲ ਤੇ ਇਹਨੂੰ ਝੂਟੇ ਦਵਾਈਏ। ਆਵੇ ਪੇਰੈਂਟਸ ਮੀਟਿੰਗ ਸੀਗੀ ਤੇ ਉਹ ਤਾਂ ਕੰਪਲੀਟ ਹੋ ਗਈ ਤੇ ਹੁਣ ਫ੍ਰੀ ਟਾਈਮ ਸੀ ਤੇ ਮੈਂ ਕਿਹਾ ਇਹਨੂੰ ਹੁਣ ਇੱਥੇ ਲੈ ਕੇ ਚਲੀਏ। ਹਾਂ, ਵਧੀਆ ਝੂਟੇ ਆਉਂਦੇ ਆ। ਉਹ ਉਧਰ ਵੀ ਹੈਗੇ ਖਿਡੌਣੇ। ਹਾਂ ਠੀਕ ਆ, ਚੱਲ ਪਿਆ। ਹੂੰ। ਲਓ ਵੀ ਜੋਰਾ ਫੁੱਲ ਮਸਤੀਆਂ ਕਰੀ ਜਾਂਦਾ। ਇਹਨੂੰ ਹੁਣ ਇੱਧਰ ਲੈ ਆਇਆ ਝੂਟਿਆਂ ਤੋਂ, ਉੱਠਦਾ ਹੀ ਨਹੀਂ ਸੀ ਤੇ ਹੁਣ ਲੈ ਆਇਆ, ਹੁਣ ਉਹ ਝੂਲਿਆਂ ਤੇ ਵੀ ਜਾਣਾ ਇਹਨੇ ਹੁਣ। ਮੋਟਰਸਾਈਕਲ ਤੇ, ਮੋਟਰਸਾਈਕਲ ਦਾ ਵੀ ਬੜਾ ਸ਼ੌਕੀਨ ਹੋ ਗਿਆ, ਬਾਹਲਾ ਹੀ ਜ਼ਿਆਦਾ। ਜਾਣਾ ਜਾ ਬਸ ਬਸ।